ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਇੱਕ ਵਾਰ ਫਿਰ ਤੋਂ ਕੌਰ ਡਿਜ਼ਾਈਨਰ ਬੁਟੀਕ ਦੇ ਵਿੱਚ। ਅੱਜ ਆਪਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਏ ਤੁਹਾਡੇ ਲਈ। ਇਹਦੇ ਵਿੱਚ ਆਪਾਂ ਨੇ ਆਪਣੇ ਕੋਲ ਟੋਟਲ ਪੰਜ ਮੀਟਰ ਸੂਟ ਆ। ਇਹਦੇ ਵਿੱਚੋਂ ਆਪਾਂ ਤੁਹਾਨੂੰ ਕਢਾਈ ਵਾਲਾ ਸੂਟ ਆ ਵੀ ਸ਼ਰਟ ਦਾ ਪੀਸ ਤੇ ਸਲਵਾਰ ਦਾ ਪੀਸ ਜਿਹੜਾ ਕਿੱਦਾਂ ਕੱਢਣਾ ਉਹਦੇ ਬਾਰੇ ਦੱਸਾਂਗੇ। ਸਭ ਤੋਂ ਪਹਿਲਾਂ ਆਪਾਂ ਨੇ ਦੇਖੋ ਇਦਾਂ ਫੋਲਡ ਕਰ ਲੈਣਾ ਕੱਪੜੇ ਨੂੰ ਕੰਨੀ ਤੋਂ ਕੰਨੀ ਵੱਲ, ਇਸ ਤਰੀਕੇ ਦੇ ਨਾਲ। ਕਢਾਈ ਆਪਾਂ ਬਾਅਦ ਵਿੱਚ ਸੈੱਟ ਕਰਾਂਗੇ, ਆਪਾਂ ਸਿਰਫ ਹਾਲੇ ਲੰਬਾਈ ਉਤਾਰਨੀ ਆ ਫਰੰਟ ਵਾਲੇ ਪੱਲੇ ਦੀ। ਟੋਟਲ ਇਹ ਪੰਜ ਮੀਟਰ ਕੱਪੜਾ, ਹੈਵੀ ਸਾਈਜ਼ ਹੈ ਇਹ, ਤੇ ਤੁਹਾਡਾ ਸਾਈਜ਼ ਚਾਹੇ ਕੋਈ ਵੀ ਹੋਵੇ, ਤੁਸੀਂ ਇਸ ਤਰੀਕੇ ਦੇ ਨਾਲ ਪੀਸ ਕੱਢਿਓ, ਕਿਸੇ ਵੀ ਚੀਜ਼ 'ਚ ਜੋੜ ਨਹੀਂ ਪਵੇਗਾ ਤੁਹਾਡਾ। ਹੁਣ ਆਪਾਂ ਜਿੰਨੀ ਲੰਬਾਈ ਆ ਉਹਦੇ ਵਿੱਚ ਸਭ ਤੋਂ ਪਹਿਲਾਂ ਡੇਢ ਪਲੱਸ ਕਰਨਾ, ਕਿਉਂਕਿ ਇਹਦੇ ਵਿੱਚ ਪਲੇਟਾਂ ਪਾਉਣੀਆਂ ਨੇ, ਕਿਉਂਕਿ ਮਾਰਜਨ ਇਹਦੇ ਵਿੱਚ ਪਹਿਲਾਂ ਹੀ ਹੈਗਾ ਨੀਚੇ ਕਢਾਈ ਦੇ। ਆਪਾਂ ਨੇ ਕਢਾਈ ਤੋਂ ਨਿਸ਼ਾਨ ਆ ਜਿਹੜਾ ਉਹ ਲਗਾ ਲੈਣਾ। ਇਹ ਆ ਦੇਖੋ ਨੀਚੇ ਕਢਾਈ ਆ ਨਾ, ਇਹਦੇ ਮਾਰਜਨ ਆਪਣੇ ਕੋਲ ਜਿੰਨਾ ਆਪਾਂ ਨੂੰ ਚਾਹੀਦਾ ਓਨਾ ਹੈਗਾ। ਆਪਾਂ ਨੇ ਇੱਥੇ ਨਿਸ਼ਾਨ ਲਗਾ ਲੈਣਾ ਇੱਕ। ਹੁਣ ਆਪਣੇ ਕੋਲ ਜਿੰਨੀ ਤੁਹਾਡੀ ਲੰਬਾਈ ਆ, ਆਪਣੇ ਕੋਲ ਜਿਹੜੀ ਲੈਣੀ ਆਪਾਂ ਨੇ ਚੁਤਾਲੀ ਲੈਣੀ ਆ, ਉਹਦੇ ਵਿੱਚ ਆਪਾਂ ਡੇਢ ਪਲੱਸ ਕਰਕੇ ਨਿਸ਼ਾਨ ਲਗਾ ਲੈਣਾ। ਜੇ ਤੁਸੀਂ ਪਲੇਟਾਂ ਨਹੀਂ ਪਾਉਣੀਆਂ ਫਿਰ ਤੁਸੀਂ ਇੱਕ ਪਲੱਸ ਕਰਕੇ ਉਤਾਰ ਲੈਣਾ। ਇਹ ਹੋ ਗਿਆ ਆਪਣਾ ਫਰੰਟ ਵਾਲਾ ਪੱਲਾ। ਹੁਣ ਇਹਦੀ ਆਪਾਂ ਚੌੜਾਈ ਕੱਢਾਂਗੇ। ਚੌੜਾਈ ਕੱਢਣ ਦੇ ਲਈ ਆਪਾਂ ਨੇ ਕੀ ਕਰਨਾ, ਜਿਹੜੀ ਆਪਣੀ ਟੋਟਲ ਜਿਹੜੀ ਕਢਾਈ ਆ, ਕੋਈ ਵੀ ਆਪਣਾ ਇਸ ਤਰ੍ਹਾਂ ਦਾ ਡਿਜ਼ਾਈਨ ਬਣਿਆ ਹੋਊਗਾ, ਆਪਾਂ ਉਹਦਾ ਅੱਧ ਦੇਖ ਲੈਣਾ, ਫਿਰ ਉੱਥੋਂ ਆਪਾਂ ਨੇ ਫੋਲਡ ਕਰ ਲੈਣਾ। ਜਿਵੇਂ ਆਪਣੇ ਕੋਲੇ ਇੱਕ ਅੱਧ ਆਪਾਂ ਇੱਥੋਂ ਫੋਲਡ ਕਰ ਲੈਣਾ। ਇਹ ਤੁਹਾਨੂੰ ਅਸੀਂ ਨੀਚੇ ਰੱਖ ਕੇ ਕਟਿੰਗ ਦੱਸ ਰਹੇ ਹਾਂ, ਨੀਚੇ ਵੈਸੇ ਬੈਠ ਕੇ ਬਹੁਤ ਔਖਾ ਹੁੰਦਾ ਕਟਿੰਗ ਕਰਨਾ। ਤੇ ਇਸ ਤਰੀਕੇ ਕਢਾਈ ਦਾ ਜਿਹੜਾ ਅੱਧ ਕਰ ਲੈਣਾ ਹੈ ਉਹ ਆਪਾਂ ਨੇ। ਫਿਰ ਹੁਣ ਇਹਦੀ ਜਿਹੜੀ ਚੌੜਾਈ ਆ ਉਹ ਹੈਗੀ ਆ ਚੌਵੀ, ਇਹਦਾ ਇਹਨਾਂ ਦੀ ਹਿੱਪ ਆ। ਆਪਾਂ ਚੌਵੀ ਦੇ ਹਿਸਾਬ ਦੇ ਨਾਲ ਪਹਿਲਾਂ ਚੌਵੀ ਦਾ ਅੱਧ ਕਰ ਲੈਣਾ। ਤੁਹਾਡੀ ਜਿੰਨੀ ਵੀ ਹਿੱਪ ਸਾਈਜ਼ ਆ ਉਹਦਾ ਤੁਸੀਂ ਅੱਧ ਕਰਕੇ ਇਸ ਤਰ੍ਹਾਂ ਨਿਸ਼ਾਨ ਲਗਾਉਣੇ ਨੇ। ਕੱਪੜਾ ਸੈੱਟ ਕਰਨ ਨੂੰ ਟਾਈਮ ਲੱਗ ਜਾਂਦਾ, ਕਿਉਂਕਿ ਕਢਾਈ ਵੀ ਆਪਾਂ ਨੇ ਬਿਲਕੁਲ ਮੈਚ ਕਰਨੀ ਹੁੰਦੀ ਆ। ਹੁਣ ਇਹਨਾਂ ਦੀ ਜਿਹੜੀ ਹਿੱਪ ਸਾਈਜ਼ ਆ ਉਹ ਹੈਗਾ ਚੌਵੀ, ਚੌਵੀ ਦਾ ਅੱਧ ਹੋ ਗਿਆ ਆਪਣੇ ਕੋਲ ਬਾਰਾਂ ਇੰਚ। ਹੁਣ ਆਪਾਂ ਨੂੰ ਦੋ ਇੰਚ ਇਹਦੇ ਵਿੱਚ ਹੋਰ ਪਲੱਸ ਕਰ ਲੈਣੇ ਨੇ, ਯਾਨੀ ਕਿ ਟੋਟਲ ਆਪਾਂ ਨੂੰ ਚੌਦਾਂ ਇੰਚ ਕੱਪੜਾ ਚਾਹੀਦਾ। ਤੁਹਾਡਾ ਜੋ ਵੀ ਹਿੱਪ ਸਾਈਜ਼ ਹੋਊਗਾ ਉਹਦੇ ਵਿੱਚ ਚਾਰ ਪਲੱਸ ਕਰਕੇ ਤੁਸੀਂ ਇਸ ਤਰ੍ਹਾਂ ਕੱਪੜਾ ਉਤਾਰ ਲੈਣਾ। ਆਪਣੇ ਕੋਲ ਬਿਲਕੁਲ ਇਹ ਪੂਰਾ ਪੂਰਾ ਹੀ ਆਇਆ। ਇਹ ਆਪਾਂ ਨੇ ਇਸ ਤਰੀਕੇ ਦੇ ਨਾਲ ਕੱਪੜਾ ਜਿਹੜਾ ਇਹ ਉਤਾਰ ਲੈਣਾ ਚੌੜਾਈ।
ਤੇ ਤੁਸੀਂ ਸਾਈਡ ਵਾਲਾ ਕੱਪੜਾ ਵੀ ਮਿਣ ਲੈਣਾ ਪਹਿਲਾਂ। ਜੇ ਤੁਸੀਂ ਪਾਈਪਿੰਗ ਵਗੈਰਾ ਨਹੀਂ ਲਾਉਣੀ, ਫਿਰ ਤੁਸੀਂ ਡੇਢ ਇੰਚ ਜ਼ਿਆਦਾ ਕੱਪੜਾ ਉਤਾਰ ਲੈਣਾ, ਕਿਉਂਕਿ ਫਿਰ ਆਪਾਂ ਮਤਲਬ ਜੇ ਹੈਵੀ ਸਾਈਜ਼ ਤੋਂ ਜਿਹੜੇ ਆਪਣੇ ਪੱਲੇ ਉਤਰਨਗੇ, ਉਹਨਾਂ ਦੀ ਆਪਾਂ ਨੇ ਚੌੜਾਈ ਵੀ ਦੇਖ ਲੈਣੀ ਹੈ ਕਿ ਆਪਣੀ ਸਲਵਾਰ ਦੇ ਵਿੱਚ ਇਹ ਐਡ ਹੋ ਜਾਣਗੇ। ਇਹਦੇ ਨਾਲ ਇਹ ਫਾਇਦਾ ਹੋ ਜਾਊਗਾ ਕਿ ਆਪਣਾ ਬਾਕੀ ਕੱਪੜਾ ਜਿਹੜਾ ਉਹ ਵੀ ਵਧੀਆ ਤਰੀਕੇ ਦੇ ਨਾਲ ਕੰਮ ਆ ਜਾਏਗਾ। ਹੁਣ ਦੇਖੋ ਜੀ, ਜਿਹੜੀ ਚੌੜਾਈ ਆ ਉਹ ਸਾਢੇ ਗਿਆਰਾਂ ਏ, ਇਹ ਆਪਾਂ ਸਲਵਾਰ ਦੇ ਪੱਲੇ ਐਡ ਕਰਾਂਗੇ। ਜੇ ਤੁਹਾਡੇ ਸਾਢੇ ਗਿਆਰਾਂ ਤੋਂ ਘੱਟ ਆਉਂਦੇ ਨੇ ਤਾਂ ਤੁਸੀਂ ਸ਼ਰਟ ਦਾ ਜਿਹੜਾ ਘੇਰਾ ਵਗੈਰਾ ਉਹ ਤੁਸੀਂ ਦੇਖ ਲੈਣਾ, ਤਿੰਨ ਇੰਚ ਜ਼ਿਆਦਾ ਉਤਾਰ ਲੈਣਾ ਜੇ ਤੁਸੀਂ ਪਾਈਪਿੰਗ ਨਹੀਂ ਲਗਾਉਣੀ। ਇਹ ਹੁਣ ਆਪਾਂ ਉਤਾਰਾਂਗੇ ਜੀ ਪਿਛਲਾ ਪੱਲਾ। ਇਹ ਵੀ ਆਪਾਂ ਸੇਮ ਇਸੇ ਤਰੀਕੇ ਦੇ ਨਾਲ ਕੰਨੀ ਤੋਂ ਕੰਨੀ ਵੱਲ ਪਹਿਲਾਂ ਫੋਲਡ ਕਰ ਲੈਣਾ। ਫਿਰ ਹੁਣ ਆਪਾਂ ਨੇ ਜਿਹੜਾ ਫਰੰਟ ਵਾਲਾ ਪੱਲਾ ਸੀਗਾ ਉਹਨੂੰ ਇਹਦੇ ਉੱਪਰ ਧਰ ਕੇ ਇਹਦੀ ਜਿਹੜੀ ਲੰਬਾਈ ਆ ਉਤਾਰ ਲੈਣੀ ਆ। ਆਪਾਂ ਸਿਰਫ ਇਸ ਵੀਡੀਓ ਦੇ ਵਿੱਚ ਤੁਹਾਨੂੰ ਪੀਸ ਉਤਾਰਨੇ ਹੀ ਦੱਸਣੇ ਨੇ, ਬਾਕੀ ਆਪਾਂ ਜਿਹੜੀ ਵੀਡੀਓ ਪਾਈ ਹੋਈ ਆ ਸ਼ਰਟ ਦੀ ਕਟਿੰਗ ਦੀ ਵੀ ਪਾਈ ਹੋਈ ਆ, ਸਲਵਾਰ ਦੀ ਕਟਿੰਗ ਦੀ ਵੀ ਪਾਈ ਹੋਈ ਆ। ਤੇ ਹੁਣ ਆਪਾਂ ਨੇ ਇਹਦੀ ਚੌੜਾਈ ਉਤਾਰਨੀ ਆ, ਉਹ ਆਪਾਂ ਨੇ ਕੱਪੜੇ ਨੂੰ ਇਸ ਤਰ੍ਹਾਂ ਫੋਲਡ ਕਰ ਲੈਣਾ, ਮਤਲਬ ਲੰਬਾਈ ਜਿਹੜੀ ਉਤਾਰੀ ਆ ਉਧਰ ਨੂੰ ਆਪਾਂ ਨੇ ਫੋਲਡ ਕਰ ਲੈਣਾ। ਦੇਖੋ ਆਪਾਂ ਨੇ ਆਹ ਕੰਨੀ ਆ, ਆਪਾਂ ਨੇ ਕੰਨੀ ਨੂੰ ਲੰਬਾਈ ਵਾਲੀ ਸਾਈਡ ਤੋਂ ਕੱਪੜਾ ਫੋਲਡ ਕਰ ਲਿਆ। ਇਹ ਲੰਬਾਈ ਵੱਲ ਫੋਲਡ ਕੀਤਾ ਹੋਇਆ ਆਪਾਂ ਨੇ। ਹੁਣ ਆਪਾਂ ਇਹਦੀ ਚੌੜਾਈ ਜਿਹੜੀ ਉਤਾਰ ਲੈਣੀ ਆ। ਚੌਵੀ ਇਹਨਾਂ ਦੀ ਹਿੱਪ ਸੀਗੀ, ਆਪਾਂ ਫੋਰ ਪਲੱਸ ਕਰਕੇ ਇਹਦੇ ਵਿੱਚ ਕੱਪੜਾ ਜਿਹੜਾ ਉਤਾਰ ਲੈਣਾ, ਯਾਨੀ ਕਿ ਅਠਾਈ ਇੰਚ। ਤੁਸੀਂ ਲੰਬਾਈ 'ਚ ਡਾਇਰੈਕਟ ਕੱਪੜਾ ਵੀ ਉਤਾਰ ਸਕਦੇ ਹੋ, ਪਰ ਇਹ ਮਤਲਬ ਇਸ ਤਰੀਕੇ ਦੇ ਨਾਲ ਥੋੜ੍ਹਾ ਇਹ ਹੋ ਜਾਂਦਾ ਕਿ ਆਪਣਾ ਜਿਹੜਾ ਕੱਪੜਾ ਜ਼ਿਆਦਾ ਆਪਾਂ ਨੂੰ ਨਿਸ਼ਾਨ ਲਾਉਣ ਦੀ ਜ਼ਰੂਰਤ ਨਹੀਂ ਪੈਂਦੀ, ਵਧੀਆ ਤਰੀਕੇ ਦੇ ਨਾਲ ਸੌਖੇ ਤਰੀਕੇ ਨਾਲ ਉਤਰ ਜਾਂਦਾ। ਇਹ ਹੁਣ ਆਪਣੇ ਕੋਲ ਜਿਹੜਾ ਸਾਈਡ 'ਤੇ ਕੱਪੜਾ ਬਚਿਆ ਉਹ ਆ, ਇਹ ਹੁਣ ਆਪਾਂ ਸਲਵਾਰ ਦੇ ਪੱਲੇ ਬਣਾਵਾਂਗੇ। ਆਪਾਂ ਜਿਹੜੇ ਪੱਲੇ ਪਾਉਣੇ ਨੇ, ਦੇਖੋ ਜਿਹੜਾ ਫਰੰਟ ਪੱਲੇ 'ਚੋਂ ਕੱਪੜਾ ਉਤਰਿਆ ਉਹ ਆਪਣੇ ਕੋਲ ਸਾਢੇ ਗਿਆਰਾਂ ਹੀ ਆ, ਇਹ ਆਪਣੇ ਕੋਲ ਤੇਰਾਂ ਇੰਚ ਆ। ਹੁਣ ਆਪਾਂ ਦੋਨਾਂ ਨੂੰ ਸਾਢੇ ਗਿਆਰਾਂ ਦੇ ਹਿਸਾਬ ਦੇ ਨਾਲ ਆਪਾਂ ਇਹਨਾਂ ਦੀ ਜਿਹੜੀ ਚੌੜਾਈ ਆ ਫੋਲਡ ਕਰਕੇ ਉਤਾਰ ਲੈਣੀ ਆ। ਹੈਵੀ ਸਾਈਜ਼ ਦੇ ਵਿੱਚ ਥੋੜ੍ਹਾ ਜਦੋਂ ਆਪਾਂ ਕਢਾਈ ਵਾਲਾ ਸੂਟ ਕਟਿੰਗ ਕਰਦੇ ਹਾਂ ਤਾਂ ਥੋੜ੍ਹਾ ਜਿਹਾ ਔਖਾ ਹੋ ਜਾਂਦਾ, ਕਿਉਂਕਿ ਕਈ ਵਾਰ ਕਢਾਈ ਬਿਲਕੁਲ ਸੈਂਟਰ ਦੇ ਵਿੱਚ ਹੁੰਦੀ ਆ ਅਤੇ ਸਾਈਡ ਤੋਂ ਜਿਹੜਾ ਕੱਪੜਾ ਕਾਫੀ ਕਈ ਵਾਰ ਘੱਟ ਬਚਦਾ।
ਪਰ ਇਸ ਤਰੀਕੇ ਦੇ ਨਾਲ ਅਗਰ ਤੁਸੀਂ ਕਟਿੰਗ ਕਰਦੇ ਹੋ ਤਾਂ ਤੁਹਾਡਾ ਮਤਲਬ ਕਿਸੇ ਵੀ ਚੀਜ਼ ਦਾ ਜਿਹੜਾ ਜਿਵੇਂ ਬੈਲਟ ਦੇ ਵਿੱਚ ਜੋੜ ਵੀ ਨਹੀਂ ਆਏਗਾ, ਤੁਹਾਨੂੰ ਅੱਗੇ ਦੱਸਦੇ ਹਾਂ ਅਸੀਂ। ਤੇ ਦੇਖੋ ਹੁਣ ਪੱਲੇ ਵੀ ਆਪਾਂ ਨੇ ਕੱਢ ਲਏ ਨੇ। ਤੁਸੀਂ ਗਿਆਰਾਂ ਇੰਚ ਤੋਂ ਘੱਟ ਪੱਲੇ ਨਹੀਂ ਪਾਉਣੇ ਹੈਗੇ, ਗਿਆਰਾਂ ਸਾਢੇ ਗਿਆਰਾਂ ਤੱਕ ਆਪਾਂ ਪੱਲੇ ਪਾ ਸਕਦੇ ਹਾਂ ਸਲਵਾਰ ਦੇ ਵਿੱਚ। ਤੇ ਹੁਣ ਆਪਾਂ ਨੇ ਦੇਖੋ ਫੋਲਡ ਕਰ ਲਏ ਨੇ ਪੱਲੇ ਇਹ, ਤੇ ਹੁਣ ਇਹਨੂੰ ਕਟਿੰਗ ਕਰਕੇ ਕਰ ਲਵਾਂਗੇ ਸੈੱਟ। ਤੇ ਦੋਨਾਂ ਨੂੰ ਆਪਾਂ ਨੇ ਸੇਮ ਕੱਟ ਦੇਣਾ। ਕਾਣ ਵਗੈਰਾ ਤੁਸੀਂ ਪ੍ਰੋਪਰ ਤਰੀਕੇ ਦੇ ਨਾਲ ਕੱਢ ਲੈਣੀ ਆ। ਤੇ ਹੁਣ ਜਿਹੜਾ ਫਾਲਤੂ ਕੱਪੜਾ ਹੈ ਉਹ ਵੀ ਆਪਾਂ ਨੇ ਕਰ ਦੇਣਾ ਕੱਟ। ਤੇ ਲੰਬਾਈ ਦਾ ਨਿਸ਼ਾਨ ਤੁਸੀਂ ਜਿੰਨੀ ਸਲਵਾਰ ਤੁਸੀਂ ਪਾਉਂਦੇ ਹੋ ਉਹ ਪੱਲੇ ਤੁਸੀਂ ਪਹਿਲਾਂ ਹੀ ਉਤਾਰ ਲੈਣੇ ਨੇ, ਕਿਉਂਕਿ ਆਪਾਂ ਨੇ ਫਿਰ ਬਾਕੀ ਜਿਹੜਾ ਕੱਪੜਾ ਉੱਪਰੋਂ ਬਚਣਾ ਆਪਾਂ ਉਹ ਵੀ ਦੇਖਣਾ ਕਿ ਉਹ ਬੈਲਟ ਦੇ ਕੰਮ ਆਏਗਾ ਜਾਂ ਫਿਰ ਮੋਹਰੀਆਂ ਦੇ ਹੀ ਕੰਮ ਆਏਗਾ। ਉਹਨੂੰ ਆਪਾਂ ਨੇ ਰੱਖ ਲੈਣਾ ਸਾਈਡ ਤੇ। ਤੇ ਆ ਦੇਖੋ ਹੁਣ ਇਹਨਾਂ ਨੂੰ ਦੋਨਾਂ ਨੂੰ ਬਰਾਬਰ ਕੱਟ ਲੈਣਾ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਫਟਾਫਟ ਕਰ ਲਓ ਜੀ ਸਬਸਕ੍ਰਾਈਬ, ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਜੋ ਅਸੀਂ ਹੋਰ ਵਧੀਆ ਵਧੀਆ ਵੀਡੀਓ ਲੈ ਕੇ ਆਈਏ। ਤੇ ਆਹ ਦੇਖੋ ਜੀ, ਇਹ ਹੋ ਗਏ ਆਪਣੇ ਸਲਵਾਰ ਦੇ ਪੱਲੇ। ਤੇ ਹੁਣ ਜਿਹੜਾ ਇਹਦੇ ਉੱਪਰੋਂ ਕੱਪੜਾ ਬਚਿਆ ਉਹ ਆਪਾਂ ਸਾਈਡ ਤੇ ਰੱਖ ਲੈਣਾ ਇੱਦਾਂ ਹੀ, ਕਿਉਂਕਿ ਆਪਾਂ ਤੁਹਾਨੂੰ ਪਹਿਲਾਂ ਦੱਸਿਆ ਵੀਡੀਓ ਦੇ ਵਿੱਚ ਆਪਾਂ ਜੋੜ ਕਿਸੇ ਚੀਜ਼ ਦੇ ਵਿੱਚ ਨਹੀਂ ਪਾਉਣਾ। ਤੇ ਇਹਦੇ ਆਪਾਂ ਗਲੇ ਨੂੰ ਜਾਂ ਫਿਰ ਆਪਾਂ ਮੂਹਰੀਆਂ ਦੇ ਕੱਪੜੇ ਵਗੈਰਾ ਨੀਚੇ ਜਿਹੜਾ ਆਪਾਂ ਫੋਲਡ ਕਰਨਾ ਉਦੋਂ ਯੂਜ਼ ਕਰ ਲਾਂਗੇ। ਦੇਖੋ ਇੰਨਾ ਕੱਪੜਾ ਇਹ ਆਪਣੇ ਪੱਲਿਆਂ ਦੇ ਉੱਪਰੋਂ ਜਿਹੜਾ ਉਹ ਬਚਿਆ ਹੋਇਆ। ਹੁਣ ਆਪਣਾ ਫਰੰਟ ਪੱਲਾ ਵੀ ਹੋ ਗਿਆ, ਬੈਕ ਪੱਲਾ ਵੀ ਹੋ ਗਿਆ। ਹੁਣ ਆਪਾਂ ਕੱਢਾਂਗੇ ਜੀ ਬਾਹਾਂ, ਤੇ ਸਲਵਾਰ ਦੇ ਪੱਲੇ ਵੀ ਆਪਾਂ ਨੇ ਕੱਢ ਲਏ ਨੇ। ਤੇ ਹੁਣ ਆਪਾਂ ਕੰਨੀ ਤੋਂ ਕੰਨੀ ਵੱਲ ਕੱਪੜੇ ਨੂੰ ਫੇਰ ਫੋਲਡ ਕਰਨਾ। ਹੁਣ ਆਪਾਂ ਬਾਹਾਂ ਜਿੰਨੀਆਂ ਤੁਸੀਂ ਰੱਖਣੀਆਂ ਨੇ, ਬਾਹਾਂ ਦੀ ਜਿਹੜੀ ਲੰਬਾਈ ਆ ਉਤਾਰ ਲੈਣੀ ਆ। ਜੇ ਤੁਸੀਂ ਸਲਵਾਰ ਦੇ ਆਪਣੇ ਮਤਲਬ ਪੱਲੇ ਫਰੰਟ ਚੋਂ ਨਾ ਨਿਕਲਦੇ, ਫਿਰ ਆਪਾਂ ਕਿਸੇ ਹੋਰ ਤਰੀਕੇ ਦੇ ਨਾਲ ਤੁਹਾਨੂੰ ਦੱਸਾਂਗੇ ਕਟਿੰਗ ਕਰਨੀ, ਉਹ ਵੀ ਆਪਾਂ ਵੀਡੀਓ ਤੁਹਾਡੀ ਤੁਹਾਡੇ ਲਈ ਜਲਦੀ ਲੈ ਕੇ ਆਵਾਂਗੇ। ਇਹ ਹੋ ਗਈਆਂ ਜੀ ਆਪਣੀਆਂ ਬਾਹਾਂ। ਤੇ ਇਹਦੇ ਉੱਪਰ ਤੁਸੀਂ ਆਰਮ ਲਿਖ ਦੇਣਾ, ਕਿਉਂਕਿ ਕਈ ਵਾਰ ਗਲਤੀ ਦੇ ਨਾਲ ਆਪਾਂ ਕੱਪੜਾ ਯੂਜ਼ ਵੀ ਕਰ ਲੈਂਦੇ ਹਾਂ। ਤੇ ਇਹ ਜਿਹੜਾ ਹੁਣ ਬਾਕੀ ਆਪਣੇ ਕੋਲ ਜਿਹੜਾ ਕੱਪੜਾ ਬਚ ਗਿਆ, ਹੁਣ ਆਪਾਂ ਇਹਦੇ ਵਿੱਚੋਂ ਕੁੰਦੇ ਤੇ ਬੈਲਟ ਕੱਢਾਂਗੇ। ਇਹਨੂੰ ਹੁਣ ਆਪਾਂ ਨੇ ਲੰਬਾਈ ਵਾਲੀ ਸਾਈਡ ਨੂੰ ਪੂਰੇ ਕੱਪੜੇ ਨੂੰ ਫੋਲਡ ਕਰ ਲੈਣਾ ਤੇ ਸੈੱਟ ਕਰਕੇ ਵਿਛਾ ਲੈਣਾ।
ਸਿਰਫ ਕਟਿੰਗ ਕਰਨ ਨੂੰ ਹੀ ਟਾਈਮ ਲੱਗਦਾ ਹੁੰਦਾ, ਅਤੇ ਅਗਰ ਕਟਿੰਗ ਤੁਹਾਡੀ ਵਧੀਆ ਹੋਈ ਹੋਊਗੀ ਤਾਂ ਸਟਿਚਿੰਗ ਵੀ ਤੁਹਾਨੂੰ ਪਤਾ ਹੀ ਹੈ ਕਿ ਵਧੀਆ ਹੁੰਦੀ ਹੈ। ਤੁਸੀਂ ਜਦੋਂ ਕਟਿੰਗ ਕਰਨੀ ਹੈ, ਬਹੁਤ ਹੀ ਆਰਾਮ ਦੇ ਨਾਲ ਕਰਨੀ ਹੈ। ਇਸ ਤਰੀਕੇ ਨਾਲ ਕੱਪੜਾ ਪ੍ਰੋਪਰ ਤੁਸੀਂ ਸੈੱਟ ਕਰ ਲੈਣਾ। ਅਤੇ ਹੁਣ ਆਪਾਂ ਬੈਲਟ ਕੱਢਾਂਗੇ। ਬੈਲਟ ਦੇ ਲਈ ਆਪਾਂ ਨੇ ਇਸ ਕੱਪੜੇ ਦੇ ਨਾ ਸਾਈਡ ਤੋਂ ਅੱਠ ਇੰਚ ਦਾ ਕੱਪੜਾ ਜਿਹੜਾ ਉਤਾਰ ਲੈਣਾ, ਕੰਨੀ ਵਾਲੀ ਸਾਈਡ ਤੋਂ। ਲੰਬਾਈ ਦੇ ਵਿੱਚ ਜਿਹੜਾ ਕੱਪੜਾ ਆਪਾਂ ਪੂਰਾ ਹੀ ਕੱਢ ਲੈਣਾ। ਇਹਦੇ ਨਾਲ ਇਹ ਹੋ ਜਾਊਗਾ ਕਿ ਆਪਣੀ ਜਿਹੜੀ ਬੈਲਟ ਉਹਦੇ ਵਿੱਚ ਕੋਈ ਜੋੜ ਨਹੀਂ ਪਊਗਾ। ਜਿੰਨੀ ਤੁਹਾਨੂੰ ਬੈਲਟ ਚਾਹੀਦੀ ਹੈ, ਕਿਉਂਕਿ ਹੈਵੀ ਸਾਈਜ਼ ਆ ਅਤੇ ਬੈਲਟ ਵੀ ਤੁਹਾਨੂੰ ਪਤਾ ਹੈਵੀ ਸਾਈਜ਼ ਦੇ ਵਿੱਚ ਪੱਚੀ ਛੱਬੀ ਬੈਲਟ ਰੈਡੀ ਰੱਖਣੀ ਪੈਂਦੀ ਆ। ਅੱਠ ਅੱਠ ਇੰਚ ਦੇ ਨਿਸ਼ਾਨ ਲਗਾ ਲੈਣੇ ਨੇ ਇਸ ਤਰੀਕੇ ਨਾਲ। ਕੱਪੜੇ ਨੂੰ ਵਾਰ-ਵਾਰ ਤੁਸੀਂ ਸੈੱਟ ਕਰਨਾ, ਕਿਉਂਕਿ ਕਈ ਵਾਰ ਕੰਨੀ ਵੱਧ ਘੱਟ ਹੋ ਜਾਂਦੀ ਹੈ, ਫਿਰ ਇਸੇ ਤਰੀਕੇ ਦੇ ਨਾਲ ਹੀ ਕੱਪੜੇ 'ਚ ਕਾਣ ਪੈ ਜਾਂਦੀ ਹੈ। ਅਤੇ ਆਪਾਂ ਇੱਦਾਂ ਨਹੀਂ ਕਰਨਾ, ਆਪਾਂ ਕੱਪੜੇ ਨੂੰ ਪਹਿਲਾਂ ਪ੍ਰੋਪਰ ਸੈੱਟ ਕਰ ਲੈਣਾ। ਤੁਸੀਂ ਇਸ ਤਰੀਕੇ ਨਾਲ ਜਿੱਥੇ ਅੱਠ ਇੰਚ ਦਾ ਨਿਸ਼ਾਨ ਲਗਾਇਆ ਸੀ, ਕੱਪੜੇ ਨੂੰ ਫੋਲਡ ਕਰ ਲੈਣਾ ਅਤੇ ਫਿਰ ਤੁਸੀਂ ਕਟਿੰਗ ਕਰ ਦੇਣੀ ਹੈ। ਆਸਾਨੀ ਦੇ ਨਾਲ ਇਸ ਤਰੀਕੇ ਦੇ ਨਾਲ ਕੱਟ ਹੋ ਜਾਂਦਾ ਕੱਪੜਾ ਔਰ ਬਿਲਕੁਲ ਸਿੱਧਾ ਕੱਟਿਆ ਜਾਊਗਾ। ਲਓ ਜੀ, ਇਹ ਹੋ ਗਈ ਆਪਣੀ ਬੈਲਟ। ਅਤੇ ਬੈਲਟ ਤੁਸੀਂ ਜਿੰਨੀ ਰੈਡੀ ਰੱਖਣੀ ਹੈ, ਤੁਸੀਂ ਆਪਣੇ ਹਿਸਾਬ ਨਾਲ ਰੱਖ ਲੈਣੀ ਹੈ। ਅਤੇ ਇਹਨੂੰ ਵੀ ਆਪਾਂ ਕਰ ਦੇਣਾ ਸਾਈਡ 'ਤੇ, ਕਿਉਂਕਿ ਆਪਾਂ ਸਿਰਫ ਤੁਹਾਨੂੰ ਪੀਸ ਹੀ ਕੱਢਣੇ ਦੱਸਣੇ ਨੇ ਵੀ ਤੁਸੀਂ ਕਿਸ ਤਰ੍ਹਾਂ ਕੱਪੜੇ ਦੇ ਵਿੱਚੋਂ ਪੀਸ ਕੱਢਣੇ ਨੇ ਅਤੇ ਕਿੱਧਰਲੀ ਸਾਈਡ ਤੋਂ ਕੱਢਣੇ ਨੇ। ਅਤੇ ਬਾਕੀ ਜੀ ਆਪਣੇ ਕੋਲ ਜਿਹੜਾ ਕੱਪੜਾ ਏ, ਉਹਦੇ ਆਪਾਂ ਕਟਿੰਗ ਕਰਾਂਗੇ ਕੁੰਦੇ ਆ। ਬਾਕੀ ਸਾਰਾ ਕੱਪੜਾ ਜਿਹੜਾ ਆਪਣੇ ਕੋਲ ਕੁੰਦਿਆਂ ਦਾ ਬਚ ਗਿਆ, ਕਿਉਂਕਿ ਹਿੱਪ ਸਾਈਜ਼ ਇਹਨਾਂ ਦਾ ਚੌਵੀ ਆ। ਤੁਸੀਂ ਦੇਖੋ ਵੀ ਚੌਵੀ ਦੇ ਹਿਸਾਬ ਦੇ ਨਾਲ ਚੌੜਾਈ ਆ ਜਿਹੜੀ ਕੁੰਦੇ ਦੀ ਇੰਨੀ ਜ਼ਰੂਰੀ ਆ ਹੋਣੀ। ਅਤੇ ਆਹ ਦੇਖੋ, ਇੰਨੀ ਚੌੜਾਈ ਆ ਜਿਹੜੀ ਆਪਣੇ ਕੋਲ ਇਹ ਹੈਗੀ ਆ, ਮਤਲਬ ਅਠਾਈ ਉਨੱਤੀ ਇੰਚ ਆਪਣੇ ਕੋਲ ਕੱਪੜੇ ਦੀ ਚੌੜਾਈ ਆ ਜਿਹੜੀ ਬਚ ਗਈ ਆ। ਅਤੇ ਇਹ ਕੱਟਾਂਗੇ ਜੀ ਆਪਾਂ ਕੁੰਦੇ। ਅਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਵੀਡੀਓ ਦੇਖੀ। ਲਾਈਕ ਜ਼ਰੂਰ ਕਰ ਦਿਆ ਕਰੋ ਜੀ। Thank you.